ਔਰ ਇੱਧਰ ਮੇਰੇ ਨਾਲ ਪੰਧੇਰ ਸਾਹਿਬ ਬੈਠੇ ਨੇ ਔਰ ਸਰਵਣ ਸਿੰਘ ਪੰਧੇਰ ਜੀ, ਇਹ ਮਾਂਗਟ ਸਾਹਿਬ ਔਰ ਉਹਨਾਂ ਦੇ ਨਾਲ ਪਟੇੜੀ ਸਾਹਿਬ ਸਾਡੇ BKU ਪਟੇੜੀ ਤੋਂ, ਉਹਨਾਂ ਦੇ ਨਾਲ ਕਿਰਤੀ ਕਿਸਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਤਵੰਤ ਸਿੰਘ ਜੀ। ਸੋ ਇਹ ਸਾਰੇ ਸਾਥੀ ਅੱਜ ਇਹ ਜਥੇਬੰਦੀਆਂ ਆਈਆਂ ਨੇ, ਸਾਰੇ ਅੱਜ ਇਸ ਗੱਲ ਵਾਸਤੇ ਪੂਰੇ KMM ਵੱਲੋਂ ਸਹਿਮਤ ਹੋ ਕੇ, ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅੱਜ ਇਹ ਜਿਹੜੀ ਚਿੱਠੀ ਹੈ, ਪੱਤਰ, ਇਹ SKM ਨੂੰ ਭੇਜਿਆ ਜਾਏਗਾ। ਸੋ ਹੁਣ ਮੈਂ ਸਰਦਾਰ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਕਹਾਂਗਾ, ਉਹ ਆਪ ਜੀ ਨੂੰ ਸੰਬੋਧਨ ਕਰਨਗੇ।
ਪਹਿਲੀ ਗੱਲ ਤਾਂ ਤੁਸੀਂ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ, ਸਾਰੇ ਪੱਤਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਜਿਹੜੀ ਆ ਲਿਖਤੀ ਚਿੱਠੀ ਜਿਹੜੀ ਆ, ਉਹਦਾ ਡਿਜੀਟਲ ਜਿਹੜਾ ਵਾ ਉਹਦਾ ਜ਼ੂਮ ਤੁਹਾਨੂੰ ਪ੍ਰੈਸ ਨੂੰ ਮੁਹੱਈਆ ਕਰਾ ਦਾਂਗੇ। ਅਸੀਂ SKM ਨੂੰ ਲਿਖ ਰਹੇ ਹਾਂ। ਲਗਭਗ 3 ਚਿੱਠੀਆਂ ਅਸੀਂ ਇਸ ਤੋਂ ਪਹਿਲੋਂ ਵੀ ਚੱਲਦੇ ਮੋਰਚੇ ਵਿੱਚ ਲਿਖੀਆਂ। ਸਾਡੇ KMM ਦੀ ਸਮਝ ਹੈਗੀ ਆ ਵੀ ਦੇਖੋ, ਜਿੰਨੇ ਵੱਡੇ ਮਸਲੇ ਆ ਵਰਤਮਾਨ ਸਮੇਂ ਵਿੱਚ, ਲੈਂਡ ਪੂਲਿੰਗ ਪਾਲਿਸੀ, ਇਹਦੋਂ ਗਾਂਹ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ, ਇਸ ਵੇਲੇ ਅਮਰੀਕਾ ਨਾਲ ਜਿਹੜਾ ਭਾਰਤ ਦਾ ਸਮਝੌਤਾ ਹੋਣ ਜਾ ਰਿਹਾ, ਫ੍ਰੀ ਟ੍ਰੇਡ ਐਗਰੀਮੈਂਟ ਜਿਹਨੂੰ ਕਹਿੰਦੇ ਹੈਗੇ ਆ, ਜਾਂ ਹੋਰ ਪੰਜਾਬ ਦੀਆਂ ਜੁੜੀਆਂ ਹੋਈਆਂ ਮੰਗਾਂ ਜਿਹੜੀਆਂ ਬਹੁਤ ਵੱਡੀਆਂ ਮੰਗਾਂ ਨੇ, ਉਹਨਾਂ ਮੰਗਾਂ ਤੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਸਮੇਂ ਦੀ ਲੋੜ ਆ। ਔਰ ਇਹਦੀ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜਾ 30 ਦਾ ਟਰੈਕਟਰ ਮਾਰਚ ਸੀਗਾ SKM ਦਾ, ਅਸੀਂ ਇਕੱਲਾ ਜ਼ਬਾਨੀ ਕਲਾਮੀ ਨਹੀਂ, ਗਰਾਊਂਡ ਤੇ ਜਾ ਕੇ ਆਪਣਾ ਵੱਡੇ ਵੱਡੇ ਇਕੱਠ ਕਰਕੇ ਟਰੈਕਟਰ ਟਰਾਲੀਆਂ ਟਰੈਕਟਰਾਂ ਦਾ ਮਾਰਚ ਵਿੱਚ ਸ਼ਾਮਲ ਹੋਏ ਆ। ਔਰ ਅਸੀਂ ਪਹਿਲ ਕਦਮੀ ਕੀਤੀ ਆ ਵੀ ਅਸੀਂ ਸਾਂਝੇ ਸੰਘਰਸ਼ਾਂ ਦੇ ਮਦਈ ਹੈਗੇ ਆ। ਔਰ ਦੂਸਰੇ ਰੂਪ ਵਿੱਚ ਗਾਹਾਂ SKM ਦੀ ਮੀਟਿੰਗ ਹੈਗੀ ਆ ਸ਼ਾਇਦ ਕੱਲ, ਉਸ ਤੋਂ ਪਹਿਲਾਂ ਅਸੀਂ ਚਿੱਠੀ, ਕਿਉਂਕਿ ਅਸੀਂ ਪਹਿਲੀ ਮੀਟਿੰਗ ਦੇ ਵਿੱਚ ਇਹ ਕਹਿਤਾ ਸੀ ਵੀ ਅਸੀਂ ਤੁਹਾਨੂੰ ਚਿੱਠੀ ਲਿਖਣਾ ਚਾਹੁੰਦੇ ਆ, ਔਰ ਉਹਦੇ ਵਿੱਚ ਅਸੀਂ 26 ਅਗਸਤ 2025 ਨੂੰ ਕਿਸਾਨ ਭਵਨ ਚੰਡੀਗੜ੍ਹ 11 ਵਜੇ ਟਾਈਮ ਦੇ ਰਹੇ ਹਾਂ। ਔਰ ਇਸ ਚਿੱਠੀ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਇਆ ਵੀ ਜੇ ਡੇਟ ਨੂੰ ਲੈ ਕੇ ਕੋਈ ਮਸਲਾ ਹੋਵੇ ਤੇ ਉਹਦੇ ਬਾਰੇ ਵੀ ਵਿਚਾਰਿਆ ਜਾ ਸਕਦਾ ਵਾ। ਇਸ ਕਰਕੇ ਅਸੀਂ ਪਹਿਲੇ ਪਹਿਲੇ ਪੜਾਅ ਦੇ ਵਿੱਚ SKM ਨੂੰ ਸੱਦਾ ਦੇ ਕੇ ਸਾਂਝੇ ਸੰਘਰਸ਼ਾਂ ਲਈ ਅੱਗੇ ਗੱਲ ਵਧਾਉਣਾ ਚਾਹੁੰਦੇ ਆ, ਇਸ ਆਸ ਨਾਲ ਵੀ ਇਹ ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਕਿਸਾਨ, ਮਜ਼ਦੂਰ, ਆਮ ਆਵਾਮ ਚਾਹੁੰਦੀ ਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਉਹਨਾਂ ਦੀ ਸਮਝ ਹੈਗੀ ਆ। ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ, ਔਰ ਇਹ ਤੋਂ ਗਾਹਾਂ ਜੇ SKM ਦਾ ਤੁਸੀਂ ਮੋਗੇ ਦਾ ਇਕੱਠ ਦੇਖੋ, ਉਹ ਮੋਗੇ ਇਕੱਠ ਦੇ ਵਿੱਚ ਸਾਂਝੇ ਅੰਦੋਲਨ ਲਈ ਮਤਾ ਪਿਆ ਸੀਗਾ ਔਰ ਸਾਂਝੇ ਅੰਦੋਲਨ ਦੀ ਮੰਗ ਉੱਠੀ ਸੀ ਔਰ ਇਹ ਵੀ ਕਿਹਾ ਸੀ ਵੀ ਜਥੇਬੰਦੀਆਂ ਇੱਕ ਦੂਜੇ ਦੇ ਖਿਲਾਫ ਬਾਹਰੀ ਬਿਆਨਬਾਜ਼ੀ ਤੋਂ ਵੀ ਗੁਰੇਜ਼ ਕਰਨ। ਔਰ ਆਪਾਂ ਵੀ ਜਿਹੜੇ ਇਕੱਠ ਕੀਤੇ, ਉਹਨਾਂ 'ਚ ਵੀ ਮਤੇ ਪਏ ਸੀ, ਲੋਕਾਂ ਦੀਆਂ ਮੰਗਾਂ ਸੀਗੀਆਂ। ਤੋਂ ਅੱਜ ਅਸੀਂ ਫਿਰ ਐਸਕੇਐਮ ਨੂੰ, ਆਪਣੇ ਭਰਾਵਾਂ ਨੂੰ ਚਿੱਠੀ ਲਿਖੀ ਆ ਵੀ ਕਿਉਂ ਨਾ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਸਾਂਝਾ ਸੰਘਰਸ਼ ਦਾ ਸੱਦਾ ਆਪਣੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਅਸੀਂ ਦਿੱਤਾ ਵਾ ਔਰ ਦਿੰਦੇ ਰਹਾਂਗੇ। ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ 11 ਅਗਸਤ ਨੂੰ, 11 ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ ਮੋਟਰਸਾਈਕਲ ਮਾਰਚ ਲੈਂਡ ਪੂਲਿੰਗ ਪਾਲਿਸੀ ਔਰ ਹੋਰਨਾਂ ਮੰਗਾਂ ਨੂੰ ਲੈ ਕੇ ਕਰੂਗਾ। ਔਰ ਜਿਸ ਕਿਸਮ ਨਾਲ ਸਾਡੀਆਂ ਕੇਐਮਐਮ ਦੀਆਂ ਜੁੜੀਆਂ ਹੋਈਆਂ ਜਥੇਬੰਦੀਆਂ ਜ਼ੋਰ ਲਾ ਰਹੀਆਂ ਨੇ, ਤੁਹਾਨੂੰ ਵੀ ਖਬਰਾਂ ਆਉਂਦੇ, ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ। ਬਾਕੀ ਹੋਰ ਵੀ ਕੋਈ ਵਹੀਕਲ ਲਿਆਉਣਾ ਚਾਹੁੰਦਾ, ਸਵਾਗਤ ਹੋਊਗਾ। ਲੁਧਿਆਣੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸਥਾਨਕ, ਜਿਵੇਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ ਹੋਣਾਂ ਦੀ ਆ, ਜਿਵੇਂ ਬੀਕੇਯੂ ਦੁਆਬਾ ਵਾ ਸਾਡੇ ਨੇੜੇ, ਬੀਕੇਯੂ ਆਜ਼ਾਦ ਵੀ ਇਹਦੇ ਨੇੜੇ ਹੈਗੀ ਆ, ਕੁਝ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਥੀ ਵੀ ਹੈਗੇ ਆ, ਇਹ ਰਲ ਕੇ ਇੱਥੇ ਮਾਰਚ ਕਰਕੇ ਵੱਡਾ ਮਾਰਚ ਕਰਨਗੇ ਸਾਰੇ ਦੇ ਸਾਰੇ ਰਲ ਕੇ। ਇਹਦੇ ਨਾਲ ਦੀ ਨਾਲ ਜਿਹੜਾ ਜਲੰਧਰ ਦੇ ਵਿੱਚ 20 ਅਗਸਤ 2025 ਨੂੰ, ਕਿਉਂਕਿ ਪੰਜਾਬ ਪੁੱਡਾ ਦਾ ਹੈੱਡ ਆਫਿਸ ਆ ਜਲੰਧਰ ਦੇ ਵਿੱਚ, ਔਰ ਉੱਥੇ ਲਗਭਗ ਅਸੀਂ ਜਿਸ ਕਿਸਮ ਨਾਲ ਕਿਸਾਨ ਸਹਿਯੋਗ ਕਰ ਰਹੇ ਆ, ਕੋਸ਼ਿਸ਼ ਕਰਾਂਗੇ ਵੀ ਲੱਖਾਂ ਵਰਗੇ ਇਕੱਠ ਹੋ ਜਾਣ ਜਲੰਧਰ ਦੇ ਵਿੱਚ। ਔਰ ਇਹਨਾਂ ਦੋਵਾਂ ਪ੍ਰੋਗਰਾਮਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਕਰ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਲੋਕਾਂ ਨੂੰ ਸ਼ਾਮਲ ਜਿਹੜਾ ਵਾ ਉਹ ਹੋਣ ਦਾ ਸੱਦਾ ਦੇਵਾਂਗੇ। ਔਰ ਜੋ ਅਸੀਂ ਦੇਖਿਆ ਲੁਧਿਆਣੇ 'ਚ ਇੱਕ aam aadmi party ਦਾ ਇਹਨਾਂ ਦਾ ਆਗੂ ਅਸਤੀਫਾ ਦੇ ਗਿਆ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ aam aadmi party ਦੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਅਸਤੀਫਾ ਦਿੱਤਾ ਹੈਗਾ ਵਾ। ਔਰ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਕਿਸੇ ਨਾ ਕਿਸੇ ਢੰਗ ਵਿੱਚ ਕਬਜ਼ਾ ਕਰਨਾ ਚਾਹੁੰਦਾ ਵਾ। ਇਹ ਆ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਇਹਦੋਂ ਪਿੱਛੇ ਉਹ ਕਹਿੰਦੇ ਬੁਲਟ ਟ੍ਰੇਨ ਆ ਰਹੀ ਆ ਉਹਦੇ ਵਿੱਚ ਜ਼ਮੀਨਾਂ ਦੀ ਐਕੁਜੀਸ਼ਨ ਹੋਵੇ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੋਵੇ, ਯਾਨੀ ਅਲੱਗ-ਅਲੱਗ ਢੰਗ ਨਾਲ ਜ਼ਮੀਨਾਂ ਨੂੰ ਖੋਹਣ ਦੀ ਤਿਆਰੀ ਵਿੱਚ ਆ। ਔਰ ਪੰਜਾਬ ਦੇ ਕਿਸਾਨ ਕਦੀ ਵੀ ਆਪਣੇ ਜੀਂਦੇ ਜੀ ਇਹਨਾਂ ਜ਼ਮੀਨਾਂ ਨੂੰ ਜਾਣ ਨਹੀਂ ਦੇਣਗੇ। ਔਰ ਨਾਲ ਤੁਹਾਨੂੰ ਜਾਣਕਾਰੀ ਦੇ ਦਿਆਂ, ਅਸੀਂ ਫਿਰ ਅੱਜ ਇਸ ਸੱਦੇ ਵਾਸਤੇ ਸਾਰਿਆਂ ਨੂੰ ਸੱਦਿਆ। ਔਰ 5 ਅਗਸਤ ਨੂੰ ਜਲੰਧਰ ਵਿੱਚ ਸਾਡੀ ਕੇਐਮਐਮ ਦੀ ਵੱਡੀ ਮੀਟਿੰਗ ਹੋਊਗੀ ਔਰ ਕਿਹੜੀ ਗਰਾਊਂਡ ਅਸੀਂ ਸਿਲੈਕਟ ਕਰਦੇ ਹਾਂ ਉੱਥੇ ਵੀ ਕਿਹੜੀ ਗਰਾਊਂਡ ਦੇ ਵਿੱਚ ਸਾਡਾ ਇਕੱਠ ਹੋਵੇ, ਔਰ ਉੱਥੇ ਵੀ ਤੁਹਾਡੀ ਪ੍ਰੈਸ ਨੂੰ ਜਾਣਕਾਰੀ ਵੀ ਉੱਥੇ ਪ੍ਰੈਸ ਕਾਨਫਰੰਸ ਇਕੱਠ ਤੋਂ ਬਾਅਦ ਕਰਾਂਗੇ। ਅੱਜ ਤੁਹਾਡੇ ਕੋਲ ਜਾਣਕਾਰੀ ਦੇ ਦਈਏ। ਤੋਂ ਜਲੰਧਰ 5 ਨੂੰ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰਕੇ ਸਾਰੇ ਜਿਹੜੇ ਪ੍ਰਬੰਧ ਆ, ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲਊਗਾ ਵੀ ਵੱਡਾ ਇਕੱਠ ਕਿਵੇਂ ਕਰਨਾ ਹੈਗਾ। ਔਰ ਤੋਂ ਅਸੀਂ ਲੋਕਾਂ ਨੂੰ ਇਹਨਾਂ ਅੰਦੋਲਨਾਂ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੇ ਹਾਂ। ਔਰ ਮੈਂ ਹੁਣ ਚਾਹੂੰਗਾ ਮਾਂਗੜ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਣਗੇ।
ਤਾਂ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਸਰਵਣ ਸਿੰਘ ਪੰਧੇਰ ਇੱਥੇ ਸੰਬੋਧਨ ਕਰਦੇ ਹੋਏ ਨਜ਼ਰ ਆਏ ਨੇ। 20 ਅਗਸਤ ਨੂੰ ਜਲੰਧਰ ਪੁੱਡਾ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕੀਤਾ ਜਾਏਗਾ, ਇਸ ਬਾਰੇ ਐਲਾਨ ਕੀਤਾ ਗਿਆ ਹੈ। ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟਾਂ ਦੇ ਵੱਲੋਂ ਕਬਜ਼ੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
Weather update brought to you by Finolex Pipes and Fittings. ਪੀੜ੍ਹੀਆਂ ਬਦਲਣਗੀਆਂ, ਪਾਈਪ ਨਹੀਂ। Brought to you by Finolex Pipes and Fittings. ਪੀੜ੍ਹੀਆਂ ਬਦਲਣਗੀਆਂ, ਪਾਈਪ ਨਹੀਂ।
ਕੀ ਤੁਸੀਂ ਵੀ ਯੂਕੇ ਸਟੱਡੀ ਵੀਜ਼ਾ ਲਈ ਲੱਭ ਰਹੇ ਹੋ ਇਦਾਂ ਦੀ ਆਪਸ਼ਨ ਜਿੱਥੇ ਵਿਦਆਊਟ ਆਈਲੈਟਸ ਜਾ ਸਕੋ, ਪਰਿਵਾਰ ਦੇ ਨਾਲ ਜਾ ਸਕੋ ਤੇ ਪੈਸੇ ਵੀ ਦੇਣੇ ਪੈਣ ਵੀਜ਼ੇ ਤੋਂ ਬਾਅਦ? ਤਾਂ ਬ੍ਰੌਡਵੇ ਦੇ ਨਾਲ ਇਹ ਸਾਰਾ ਕੁਝ ਪੋਸੀਬਲ ਹੈ। ਹੁਣੇ ਹੀ ਕਾਲ ਕਰੋ 90238 90238।
मुल्तानी कोका कॉफ सिरप, इसके तुलसी जैसे गुणकारी तत्व तुरंत असर दिखाएं और खांसी को कहें गुड बाय। मुल्तानी कोका cough syrup.
This headline is sponsored by ਆਧੁਨਿਕ ਕਿਸਾਨਾਂ ਦੀ ਪਹਿਲੀ ਪਸੰਦ Land Force.
Bharat ਵਿਰੋਧੀ ਅਨਸਰਾਂ ਤੇ ਖਾਲਿਸਤਾਨ ਹਮਾਇਤੀਆਂ ਖਿਲਾਫ ਹੋਵੇਗਾ ਸਖਤ ਐਕਸ਼ਨ। ਕੇਂਦਰ ਸਰਕਾਰ ਨੇ ਨਕੇਲ ਕੱਸਣ ਲਈ ਕੀਤੀ ਤਿਆਰੀ। ਮਾਨ ਸਰਕਾਰ ਤੇ ਵਰੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਰਣਜੀਤ ਗਿੱਲ ਖਿਲਾਫ ਵਿਜੀਲੈਂਸ ਕਾਰਵਾਈ ਦਾ ਕੀਤਾ ਵਿਰੋਧ। ਲੁਧਿਆਣਾ 'ਚ 4 ਭਾਜਪਾ ਕੌਂਸਲਰਾਂ ਤੇ ਦਰਜ ਹੋਈ FIR। 1 ਅਗਸਤ ਨੂੰ ਭਾਜਪਾ ਕੌਂਸਲਰ।